ਗਾਇਸ, ਅੱਜ ਪੈ ਗਿਆ ਮੀਂਹ, ਕੱਲ੍ਹ ਦਾ ਪੈ ਰਿਹਾ ਮੀਂਹ। ਦੇਖੋ ਸਾਡੇ ਗੰਨੇ 'ਚ ਪਾਣੀ ਕਿੰਨਾ ਕਿੰਨਾ ਖੜਾ, ਗੋਡੇ ਗੋਡੇ ਪਾਣੀ ਖੜਾ। ਤੇ ਸਿੰਮੂ ਆਇਆ ਹੋਇਆ। ਸਿੰਮੂ ਬਾਈ ਕਿੱਦਾਂ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ।
ਦੇਖੋ ਅੱਜ ਅਸੀਂ ਚੱਲੇ ਆਪਣੀ ਪਿੰਡ ਵਾਲੀ ਨਦੀ ਦੇਖਣ, ਉਸ ਤੋਂ ਬਾਅਦ ਦਿਖਾਵਾਂਗੇ ਦਰਿਆ ਕਿੱਦਾਂ ਚੱਲਦਾ। ਦਰਿਆ ਵੀ ਸਾਡੇ ਨਾਲੇ ਆ ਤੇ ਉਹ ਵੀ ਨਾਲੇ ਸਾਡੇ। ਦੋ ਨਦੀਆਂ ਪੈਂਦੀਆਂ ਤੇ ਇੱਕ ਦਰਿਆ ਤੇ ਇੱਕ ਸਾਈਡ ਨਹਿਰ ਪੈਂਦੀ ਸਾਨੂੰ। ਮੌਸਮ ਦਾ ਤਾਂ ਪੁੱਛੋ ਤੇ ਕਿੰਨਾ ਹਾਲ ਬੁਰਾ ਨਹੀਂ ਕਹਿ ਸਕਦੇ।
ਮੌਸਮ ਗਰਮ ਗਰਮ ਹੋਇਆ ਪਿਆ। ਲਿਫਟ ਦੇ ਲਵਾ ਪੀਣੀ ਤੇ ਆਹ ਖਸਾ ਦੇ।
ਲਓ ਜੀ, ਅਸੀਂ ਪਹੁੰਚ ਗਏ ਪਿੰਡ ਦੇ ਸਕੂਲ ਕੋਲ। ਸੋਮੂ ਬਾਈ ਵੀ ਨਾਲ ਆ। ਅਸੀਂ ਪਹੁੰਚ ਗਏ ਪਿੰਡ ਦੇ ਸਕੂਲ ਤੇ, ਸੋਮੂ ਮੇਰੇ ਨਾਲ ਆ। ਸੋਮੂ ਨੇ ਚੱਕਿਆ ਝੱਗਾ ਦਿਖਾ ਰਿਹਾ ਢਿੱਡ, ਕਹਿੰਦਾ ਰੋਟੀ ਖਾ ਲਈ ਜ਼ਿਆਦਾ। ਤੇ ਅਸੀਂ ਆਏ ਘੁੰਮਣ ਆਪਣੇ ਪਿੰਡ ਦੇ ਨਦੀ ਵੱਲ ਨੂੰ, ਤੇ ਇੱਥੇ ਬਾਅਦ ਜਾਣਾ ਰੋਪੜ। ਰੋਪੜ ਦਾ ਬਹੁਤ ਬੁਰਾ ਹਾਲ ਆ ਜੀ, ਆਪਾਂ ਨੂੰ ਵੀਡੀਓ 'ਚ ਦਿਖਾਵਾਂਗੇ, ਥੋੜੀ ਜਿਹੀ ਵੀਡੀਓ ਕਲਿੱਪ ਲਾਵਾਂਗੇ ਉਹਦੇ ਵਿੱਚ। ਪਾਣੀ ਬਹੁਤ ਆ। ਕੱਲ੍ਹ ਗਏ ਤੇ ਦੀ ਲਿਆਂਦਾ ਪਨੀਰ ਅਤੇ ਚਿੱਟਾ ਮੁਰਗਾ ਲਿਆਂਦਾ ਕੱਲ੍ਹ, ਪਰ ਥੋੜ੍ਹਾ ਥੋੜ੍ਹਾ ਬਣਿਆ ਨਹੀਂ, ਗੱਲ ਨਹੀਂ ਬਣੀ ਚਿੱਟੇ ਮੁਰਗੇ ਦੀ। ਤੇ ਮੌਸਮ ਦੇਖੋ ਤੁਸੀਂ। ਲਓ ਜੀ, ਪਹੁੰਚ ਗਏ ਅਸੀਂ ਪਿੰਡ ਵਾਲੀ ਨਦੀ ਦੇ ਵਿੱਚ। ਆਹ ਦੇਖੋ ਸਾਹਮਣੇ ਥੋੜ੍ਹੀ ਦੂਰ ਤੇ ਦਰਿਆ ਜੀ, ਉਹਦੇ ਸਾਹਮਣੇ ਰੈਲ ਮਾਜਰਾ, ਤੇ ਆਹ ਸੜਕ ਜਾਂਦੀ ਹੈ ਜੀ ਆਪਣੀ ਰੰਗਾ। ਜਾ ਕੇ ਦੇਖਦੇ ਵੀ ਨਦੀ ਆਈ ਕਿ ਨਹੀਂ ਹੋਈ। ਆਈ I T ਦਾ ਤਾਂ ਥੋੜ੍ਹੀ ਆਈ ਦੀ ਨਦੀ, ਪਰ ਸਾਡੇ ਵਾਲੀ ਵੀ ਦੇਖ ਲੈਂਦੇ ਆਪਾਂ। ਹੁਣ ਮੀਂਹ ਨਾਲ ਕਈਆਂ ਸੜਕਾਂ ਦਾ ਤਾਂ ਬੁਰਾ ਹਾਲ ਹੋ ਗਿਆ, ਖਾਰਾਂ ਪੈ ਗਈਆਂ। ਹਾਂ ਪਰ ਲਓ ਜੀ, ਪਹੁੰਚ ਗਏ ਆਪਾਂ ਪਿੰਡ ਵਾਲੀ ਨਦੀ 'ਚ। ਨਦੀ 'ਚ ਤਾਂ ਪਾਣੀ ਘਟਿਆ ਹੋਇਆ ਵੈਸੇ, ਠੀਕ ਹੈ। ਨਦੀ ਘੱਟ ਰਹਿ ਗਈ, ਉਹਦੇ ਖੇਤ ਜ਼ਿਆਦਾ ਬਣ ਕੇ। ਦੇਖੋ ਜੀ, ਨਦੀ ਤਾਂ ਬਸ ਇੱਕ ਨਾਲਾ ਹੀ ਰਹਿ ਗਿਆ ਮਤਲਬ ਛੋਟਾ ਜਿਹਾ ਉਰੇ ਤਾਂ। ਆਲੇ ਦੁਆਲੇ ਤਾਂ ਸਾਰੀਆਂ ਜ਼ਮੀਨਾਂ ਹੀ ਆ ਜੀ। ਤਾਂ ਹੀ ਨਦੀ ਵਿਚਾਰੀ ਕੀ ਕਰੇ, ਠੰਡਾ ਪਾਣੀ ਵੀ ਮਰੇ, ਉਹ ਕੰਮ ਹੋਇਆ ਪਿਆ। ਨਦੀ ਨੇ ਟੁੱਟਣਾ ਹੀ ਹੈ ਫਿਰ। ਤੁਸੀਂ ਪ੍ਰੀ ਵੈਡਿੰਗ ਕਰਨ ਵਾਸਤੇ ਸਾਡੀ ਨਦੀ 'ਚ ਵੀ ਆ ਦੇਖੋ ਲੋਕੇਸ਼ਨ ਕਿੰਨੀ ਘੈਂਟ ਹੈ ਇੱਧਰ ਹੈਂ। ਆ ਦੇਖੋ ਜੀ, ਪਾਣੀ ਤਾਂ ਥੋੜ੍ਹਾ ਹੀ ਆ। ਸੋਮੂ ਨੂੰ ਸਪੈਸ਼ਲ ਲੈ ਕੇ ਆਇਆ ਦਿਖਾਉਣ ਵਾਸਤੇ ਮੈਂ ਸਾਡੇ ਪਿੰਡ ਦੀ ਨਦੀਆਂ। ਆ ਤੈਨੂੰ ਪਿੰਡ ਦੀ ਨਦੀ ਦਿਖਾ ਦਈਏ। ਬੱਦਲ ਬਹੁਤ ਹੋਇਆ ਪਿਆ ਵੀਰੇ ਵੀਰੋ, ਕੁਛ ਪਤਾ ਨਹੀਂ ਕਦ ਮੀਂਹ ਆ ਜਾਵੇ। ਆਪਾਂ ਇਹਦੇ ਤੋਂ ਪਹਿਲਾਂ ਪਹਿਲਾਂ ਨਦੀਆਂ ਨੂੰ ਦਿਖਾ ਕੇ ਵੀ। ਆ ਦੇਖੋ ਜੀ ਪਾਣੀ ਨਦੀ ਦਾ। ਸੋਮੂ ਛਾਲ ਨਹੀਂ ਮਾਰਨੀ ਬੇਟਾ, ਛਾਲ ਨਹੀਂ ਮਾਰਨੀ, ਛਾਲ ਨਹੀਂ ਮਾਰਨੀ ਵੀ ਛਾਲ ਨਾ। ਇਹ ਛਾਲ ਮਾਰ ਦਿੰਦਾ, ਇਹ ਮੁੰਡਾ ਗੁੱਸੇ ਜਾ ਕੇ ਛਾਲ ਮਾਰ ਦਿੰਦਾ ਸੋਮੂ।
ਛੋਟੀ ਹੈ ਨਹੀਂ ਤਾਂ
ਨਦੀ ਹੈ ਬਹੁਤ ਬੜੀ ਹੈ, ਪਰ ਲੋਕਾਂ ਨੇ ਦੱਬ ਲਈ, ਹੁਣ ਕਿਆ ਕਰੀਏ। ਆਹ ਗੱਬੇ ਰਹਿ ਗਈ, ਹੁਣ ਆਪਾਂ ਨੇ ਦੱਬਣੀ ਇਹਦੇ ਉੱਪਰ ਨਾ ਸਾਲੇ ਲੈਂਟਰ ਪਾ ਕੇ ਗੱਬੇ ਉੱਪਰ ਕੋਠੀ ਖੜੀ ਕਰ ਦੇਣੀ।
ਛੋਟੀ ਹੈ। ਇੱਕ ਨਾ ਸਾਡੇ ਪਿੰਡ ਬੱਕਰਾ ਪੁਲੀ ਬਣ ਜਾਣ ਵਾਲੀ ਵਧੀਆ।
ਉਹ ਬਣਾਉਂਗਾ ਕਿਹੜਾ?
ਸਰਕਾਰਾਂ ਹੀ ਬੇਕਾਰ ਹੈ।
ਤਾਂ ਸਰਕਾਰਾਂ ਬੇਕਾਰ ਹੈ ਕਹਿੰਦਾ ਮੁੰਡਾ, ਕਹਿੰਦਾ ਭਾਈ ਗਾਣਾ ਹੀ ਸੁਣਿਆ ਤੁਸੀਂ?
ਅਸੀਂ ਲਾਇਆ ਆਪੇ ਨਾ, ਅਸੀਂ ਪਿੰਡ ਲਾਇਆ, ਯਾਨੀ ਕਿ ਟਰੈਕਟਰ ਵਾਲੇ ਬੱਚੇ, ਮਸ਼ੀਨ ਵਾਲੇ ਮੁੰਡੇ ਨੇ ਰਲ ਕੇ ਪੂਰੀ ਲਾਈ ਅਸੀਂ ਆਪੇ ਆਪੇ ਖਰਚਾ ਕਰਿਆ ਸਾਰਾ।
ਹੂੰ ਹੂੰ ਹਾਂ, ਇਹਨਾਂ ਦਾ ਪਿੰਡ ਨਕਸ਼ੇ 'ਚ ਵੀ ਨਹੀਂ ਆਉਂਦਾ ਮੈਨੂੰ ਲੱਗਦੀ ਯਾਰ। ਨਕਸ਼ੇ 'ਚ ਆਉਂਦਾ ਤੇਰਾ ਪਿੰਡ?
ਹੁਣ ਤਾਂ ਆਉਣ ਲੱਗੇ, ਹੁਣ ਤਾਂ ਆਉਣ ਲੱਗੇ, ਪਹਿਲਾਂ ਨਹੀਂ ਆਉਂਦਾ ਸੀ।
ਚਲੋ ਜੀ ਚੱਲੀਏ ਹੁਣ ਘਰ ਨੂੰ ਆਪਾਂ, ਪਾਣੀ ਤਾਂ ਆਇਆ ਨਹੀਂ। ਆਹ ਸਾਡੇ ਪਿੰਡ ਦੀ ਚਰਾਹਾ, ਆਹ ਦੇਖੋ ਜੀ, ਚੋਈ ਵੀ ਫੁੱਲ ਚੱਲਦੀ ਆ। ਕਿਸੇ ਟਾਈਮ ਮੋਟਰਾਂ ਨਾਲ ਪਾਣੀ ਪੂਰਾ ਕਰਦੇ ਹੁੰਦੇ ਸੀ ਖੇਤਾਂ 'ਚ। ਦੇਖੋ ਜੀ ਹੁਣ ਖੇਤਾਂ 'ਚ ਪਾਣੀ ਕੱਢ ਕੱਢ ਦੇ ਵਿੱਚ ਪਾਉਣਾ ਪੈਂਦਾ। ਚਲੋ ਜੀ ਹੁਣ ਆਪਾਂ ਚੱਲੇ ਘਰ ਨੂੰ, ਘਰ ਜਾ ਕੇ ਪਾਉਂਦੇ ਆਪਾਂ YouTube ਪਰ।